ਅੱਧਿਓਂ ਜ਼ਿਆਦਾ ਦੁਨੀਆ ਨਾ ਬਾਈ ਚਮਤਕਾਰਾਂ ਨੂੰ ਮੰਨਦੀ ਨਹੀਂ ਹੈਗੀ, ਅਤੇ ਕਿਉਂਕਿ ਜੇ ਆਪਾਂ ਸੋਚੀਏ ਨਾ ਤਾਂ ਪੂਰੇ ਬ੍ਰਹਿਮੰਡ ਦੇ ਵਿੱਚ ਆਪਣਾ ਸੂਈ ਦੇ ਨਕਾਰੇ ਤੋਂ ਵੀ ਘੱਟ ਵਜੂਦ ਆ ਧਰਤੀ ਦਾ, ਅਤੇ ਇਹ ਇੱਕ ਜਿਹੜੀ ਧਰਤੀ ਆ ਇਹ ਗੋਲ ਗੋਲ ਆ, ਜਿਹੜਾ ਕਿ ਸੂਰਜ ਦੇ ਦੁਆਲੇ ਗੇੜੇ ਕੱਢਦਾ, ਠੀਕ ਆ। ਤਾਂ ਜਿਹੜੇ ਗੋਲ ਗੋਲੇ 'ਤੇ ਆਪਾਂ ਰਹਿ ਰਹੇ ਹਾਂ, ਜੇ ਸੋਚਿਆ ਜਾਵੇ ਤਾਂ ਇਹ ਵੀ ਇੱਕ ਚਮਤਕਾਰ ਤੋਂ ਘੱਟ ਨਹੀਂ ਹੈਗਾ। ਹੁਣ ਇੱਕ ਚਮਤਕਾਰੀ ਚੀਜ਼ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ ਇਸ ਵੀਡੀਓ ਦੇ ਜ਼ਰੀਏ ਵੀ ਚਮਤਕਾਰ ਅੱਖਾਂ ਦੇ ਸਾਹਮਣੇ ਹੁੰਦਾ ਜਾਂ ਕੋਈ ਅੱਖਾਂ ਦਾ ਧੋਖਾ ਹੁੰਦਾ, ਵੀ ਇਹ ਮੈਨੂੰ ਤੁਸੀਂ ਦੱਸਿਆ ਜੋ ਕਮੈਂਟਾਂ ਦੇ ਵਿੱਚ। ਆਹ ਨਾ ਬਾਈਆਂ ਨੂੰ ਇੱਕ ਗਾਗਰ ਮਿਲਦੀ ਆ, ਜਿਹੜਾ ਕਿ ਇਹਨੂੰ ਡਿਟੈਕਟ ਇੱਦਾਂ ਹੀ ਹੋਇਆ ਵੀ ਜਿਵੇਂ ਇਹ ਇਹ ਖਜ਼ਾਨਾ ਹੁੰਦਾ, ਠੀਕ ਆ। ਅਤੇ ਇਹਨਾਂ ਨੇ ਇੱਥੋਂ ਲੱਭਿਆ ਅਤੇ ਇਹਨੂੰ ਗਾਗਰ ਮਿਲੀ। ਗਾਗਰ ਦੇ ਉੱਪਰ ਹੀ ਇੱਕ ਮਿਲਿਆ ਸੀਗਾ ਆਹ ਕੱਪ ਜਿਹਾ, ਜਿਹਦੇ ਵਿੱਚ ਕਿ ਲਾਲ ਪਾਣੀ ਸੀਗਾ। ਇਹਨਾਂ ਨੇ ਗੇੜਾ ਕੱਢਿਆ ਇਹਦੇ ਆਸੇ-ਪਾਸੇ, ਤਾਂ ਇੱਕ ਮੰਤਰ ਪੜ੍ਹਨਗੇ, ਨਾਲ ਦੀ ਨਾਲ ਇਹ ਪਾਣੀ ਪਾਉਣਗੇ। ਮੈਂ ਤੁਹਾਨੂੰ ਮੰਤਰ ਵੀ ਸੁਣਾਉਣਾ, ਤੁਸੀਂ ਪਹਿਲਾਂ ਮੰਤਰ ਸੁਣੋ। ਹਾਂਜੀ, ਇਹ ਇਹਨਾਂ ਨੇ ਗੋ ਆਹ ਲਾਲ ਜਿਹਾ ਪਾਣੀ ਪਾ ਕੇ ਨਾਲ ਨਾਲ ਮੰਤਰ ਪੜ੍ਹਿਆ ਅਤੇ ਇਸ ਤੋਂ ਬਾਅਦ ਇਹਨੂੰ ਅੱਗ ਲਾ ਦੇਣਗੇ, ਜਾਂ ਅੱਗ ਲੱਗ ਜਾਊਗੀ ਜਾਂ ਲਾ ਦੇਣਗੇ, ਇਹ ਤੁਸੀਂ ਦੱਸਿਆ ਜੋ ਵੀ ਇਹਨੂੰ ਅੱਗ ਲੱਗ ਜਾਊਗੀ। ਅਤੇ ਨਾਲ ਦੀ ਨਾਲ ਜਿਹੜਾ ਬੰਦਾ ਆਹ ਨੀਲੀ ਸ਼ਰਟ ਵਾਲਾ ਹੈਗਾ, ਇਹ ਮੰਤਰ ਪੜ੍ਹੀ ਜਾਊਗਾ। ਮੰਤਰ ਪੜ੍ਹ ਜਿੰਨਾ ਟਾਈਮ ਮੰਤਰ ਪੜ੍ਹੂਗਾ ਅਤੇ ਜਿੰਨਾ ਟਾਈਮ ਅੱਗ ਚੱਲੂਗੀ, ਦੋਨੋਂ ਚੀਜ਼ਾਂ ਬਰਾ ਬਰਾਬਰ ਅਤੇ ਇੱਕੋ ਟਾਈਮ 'ਤੇ ਚੱਲਣਗੀਆਂ। ਉੱਧਰੋਂ ਜਦੋਂ ਮੰਤਰ ਇਹਨਾਂ ਦਾ ਜਿਹੜਾ ਇਹ ਪੜ੍ਹ ਰਹੇ ਆ ਉਹ ਪੂਰਾ ਹੋ ਜਾਂਦਾ, ਤਾਂ ਉਸੇ ਟਾਈਮ ਹੀ ਜਿਹੜੀ ਅੱਗ ਹੁੰਦੀ ਆ ਉਹ ਘਟਣੀ ਸ਼ੁਰੂ ਹੋ ਜਾਂਦੀ ਆ, ਅਤੇ ਇੱਕ ਦੋ ਸੈਕਿੰਡਾਂ ਦੇ ਵਿੱਚ ਇਹਦੀ ਜਿਹੜੀ ਅੱਗ ਉਹ ਘਟ ਜਾਂਦੀ ਆ, ਬਸ ਇਕੱਲੇ ਥੱਲੇ ਥੱਲੇ 'ਤੇ ਅੱਗ ਰਹਿ ਜਾਂਦੀ ਆ। ਅਤੇ ਫਿਰ ਇਹਦਾ ਜਿਹੜਾ ਢੱਕਣ ਉੱਤੋਂ ਹਟਾਇਆ ਜਾਂਦਾ, ਲਾਹਿਆ ਜਾਂਦਾ ਇਹਦਾ ਢੱਕਣ, ਤਾਂ ਇਹ ਜਿਹੜੀ ਮਿੱਟੀ ਸੀਗੀ ਉਹ ਮਿੱਟੀ ਨੇ ਉਹਦਾ ਸਿਉਣੇ ਦਾ ਰੂਪ ਧਾਰਨ ਕਰ ਲਿਆ। ਉਹ ਮਿੱਟੀ ਇੱਕ ਖਜ਼ਾਨਾ ਬਣ ਗਈ, ਉਹ ਮਿੱਟੀ ਜਿਹੜੀਆਂ ਪੁਰਾਣੀਆਂ ਮੋਹਰਾਂ ਬਣ ਗਈ, ਠੀਕ ਆ। ਤਾਂ ਉਹ ਮਿੱਟੀ ਜਿਹੜੀ ਸੀਗੀ ਉਹ ਇੱਕ ਜਿਹੜੀ ਕਿ ਬਹੁਮੁੱਲੀ ਚੀਜ਼ ਬਣ ਗਈ। ਹੁਣ ਇਹਦੇ ਵਿੱਚ ਕੋਈ ਚਮਤਕਾਰ ਆ ਜਾਂ ਕੋਈ ਜਾਦੂ ਆ ਜਾਂ ਕੋਈ ਅੱਖਾਂ ਦਾ ਧੋਖਾ, ਇਹਦੇ ਬਾਰੇ ਤੁਸੀਂ ਜ਼ਰੂਰ ਦੱਸਿਆ ਜੋ ਕਮੈਂਟਾਂ ਦੇ ਵਿੱਚ। ਅਤੇ ਮੈਂ ਅੱਜ ਤੱਕ ਇੱਦਾਂ ਦੀ ਕਦੇ ਵੀਡੀਓ ਨਹੀਂ ਦੇਖੀ ਗੀ, ਅਤੇ ਅੱਜ ਤੁਹਾਡੇ ਨਾਲ ਆਈ ਸੀਗੀ ਮੇਰੇ ਕੋਲੇ ਅਤੇ ਮੈਂ ਸੋਚਿਆ ਤੁਹਾਡੇ ਨਾਲ ਵੀ ਸ਼ੇਅਰ ਜ਼ਰੂਰ ਕਰਾਂ। ਵੇਖੋ ਬਈ, ਇਹ ਇੱਕ ਖਜ਼ਾਨੇ ਦਾ ਜਿਹੜਾ ਰੂਪ ਬਣ ਗਈ, ਹੈ ਨਾ। ਹੁਣ ਜੇ ਮੰਨ ਕੇ ਚੱਲੋ ਵੀ ਇਹ ਸੱਚੀ ਖਜ਼ਾਨਾ ਸੀਗਾ, ਤਾਂ ਇਹ ਕਿਸੇ ਆਮ ਬੰਦੇ ਨੂੰ ਮਿਲਦਾ ਜਿਹਨੂੰ ਇਹਦੇ ਬਾਰੇ ਨੌਲੇਜ ਨਹੀਂ ਸੀਗੀ, ਤਾਂ ਉਹਦੇ ਭਾਅ ਦੀ ਤਾਂ ਇਹ ਮਿੱਟੀ ਸੀਗੀ ਇੱਕ, ਹੈ ਨਾ। ਉਹਨੇ ਸੋਚਣਾ ਸੀਗਾ ਵੀ ਯਾਰ ਪਤਾ ਨਹੀਂ ਕਾਹਤੋਂ ਮਿੱਟੀ ਗਾਗਰ ਦੇ ਵਿੱਚ ਪਾ ਕੇ ਅਤੇ ਇਹਨਾਂ ਨੇ ਇੱਥੇ ਰੱਖਤੀ, ਕਿਉਂ ਜਿਹਨੂੰ ਇਹਦੀ ਨੌਲੇਜ ਹੀ ਨਹੀਂ ਸੀਗੀ। ਹੁਣ ਅਗਲੀ ਗੱਲ ਇਹ ਆ ਵੀ ਆਹ ਇੱਕ ਪੱਥਰ ਆ, ਜਿਹੜੇ ਪੱਥਰ ਦੀ ਸ਼ੇਪ ਇੱਕ ਮੂੰਹ ਦੇ ਤਰ੍ਹਾਂ ਦੀ ਆ। ਉਹਨੇ ਬਾਈ ਨੇ ਇਹਦੇ 'ਤੇ ਪਾਣੀ ਪਾਇਆ ਨਦੀ ਦੇ ਵਿੱਚੋਂ ਅਤੇ ਇਹਨੂੰ ਅੱਗ ਲਾਊਗਾ।
ਹੁਣ ਇਹ ਪੱਥਰ ਨੂੰ ਇਹਨੇ ਅੱਗ ਲਾਤੀ ਤੇ ਉਹੀ ਜਦੋਂ ਪਾਣੀ ਹੈ ਜਿਹੜਾ ਨਦੀ ਦਾ ਉਸ ਪੱਥਰ ਦੇ ਉੱਪਰ ਪਾਉਂਦਾ ਤੇ ਅੱਗ ਵੱਧਦੀ ਆ। ਜਿਵੇਂ ਆਪਾਂ ਚੱਲਦੀ ਅੱਗ ਦੇ ਵਿੱਚ ਕੋਈ ਪਾਣੀ ਤੇਲ ਪਾ ਦਈਏ ਨਾ ਤੇ ਅੱਗ ਵੱਧਦੀ ਆ, ਉਸੇ ਤਰ੍ਹਾਂ ਇਹ ਪੱਥਰ ਦੀ ਵੀ ਅੱਗ ਵੱਧਦੀ ਆ। ਹੁਣ ਉਹਨੇ ਪੱਥਰ ਤੇ ਪਾਣੀ ਪਾਇਆ, ਪੱਥਰ ਨੂੰ ਅੱਗ ਲੱਗ ਗਈ। ਹੁਣ ਇਹ ਬਾਈ ਨੇ ਕੀ ਕਰਨਾ ਨਾ, ਪਾਣੀ ਦੇ ਵਿੱਚ ਆਪਦਾ ਹੱਥ ਡੁਬੋ ਕੇ ਤੇ ਇਸ ਹੱਥ ਨੂੰ ਵੀ ਇਹਦੇ ਅੱਗ ਲੱਗ ਜਾਊਗੀ ਤੇ ਉਸੇ ਹੀ ਨਦੀ ਵਾਲੇ ਪਾਣੀ ਦੇ ਵਿੱਚ ਹੱਥ ਡੁਬੋ ਕੇ ਇਹਨੇ ਆਪਦਾ ਜਿਹੜਾ ਕਿ ਅੱਗ ਬੁਝਾ ਲੈਣੀ ਆ ਹੱਥ ਦੀ। ਹੁਣ ਇਹ ਵੀ ਇੱਕ ਸੋਚਣ ਵਾਲੀ ਗੱਲ ਆ ਤੇ ਇਹ ਵੀ ਵੀਡੀਓ 'ਚ ਇਹੀ ਇਹਨਾਂ ਨੇ ਦੱਸਿਆ ਵੀ ਜਦੋਂ ਇਸ ਪੱਥਰ ਤੇ ਆਪਾਂ ਪਾਣੀ ਪਾਉਂਦੇ ਆ ਤਾਂ ਇਹਨੂੰ ਅੱਗ ਲੱਗਦੀ ਆ। ਹੁਣ ਅਗਲੀ ਗੱਲ ਤੇ ਇੱਕ ਅਗਲਾ ਚਮਤਕਾਰ ਜਿਹੜਾ ਮੈਂ ਤੁਹਾਡੇ ਨਾਲ ਸਾਂਝਾ ਕਰ ਰਿਹਾ ਉਹ ਇਹ ਆ ਵੀ ਇੱਥੇ ਹੁਣ ਡਿਟੈਕਟ ਤਾਂ ਹੋਇਆ ਸਿਉਣਾ ਵੀ ਇੱਥੇ ਖਜ਼ਾਨਾ ਡਿਟੈਕਟ ਹੁੰਦਾ, ਠੀਕ ਆ। ਇਹਨਾਂ ਨੇ ਇੱਥੋਂ ਪੱਥਰ ਨੂੰ ਹਟਾਇਆ। ਪਹਿਲਾਂ ਤਾਂ ਇੱਥੇ ਇੱਕ ਕਿਰਚ ਜਿਹੀ ਮਿਲੀ ਛੋਟੀ ਜਿਹੀ, ਉਸ ਤੋਂ ਬਾਅਦ ਇਹਦੇ ਵਿੱਚ ਮਿੱਟੀ ਸੀਗੀ ਹੋਰ, ਉਹ ਮਿੱਟੀ ਨੂੰ ਜਿਹੜਾ ਹਟਾਇਆ ਜਾਂਦਾ, ਉਹਦੇ ਵਿੱਚ ਇੱਕ ਗਾਗਰ ਮਿਲਦੀ ਆ, ਜਿਹੜੀ ਕਿ ਗਾਗਰ ਦੇ ਵਿੱਚ ਵੀ ਉਸੇ ਤਰ੍ਹਾਂ ਜਿਵੇਂ ਆਪਾਂ ਪਹਿਲਾਂ ਦੇਖ ਕੇ ਹਟੇ ਹਾਂ ਉਸੇ ਤਰ੍ਹਾਂ ਹੀ ਮਿੱਟੀ ਮਿਲਦੀ ਆ, ਪਰ ਇਸ ਗਾਗਰ ਦੇ ਵਿੱਚ ਕੁਛ ਪਹਿਲਾਂ ਵਰਗਾ ਨਹੀਂ ਹੁੰਦਾ ਗਾ। ਪਰ ਇਹਦੇ ਵਿੱਚ ਕੁਛ ਨਾ ਤਾਂ ਕੋਈ ਇਹਦੇ 'ਚ ਕੋਈ ਲਾਲ ਪਾਣੀ ਪਾਇਆ ਜਾਂਦਾ, ਨਾ ਹੀ ਕੋਈ ਮੰਤਰ ਪੜ੍ਹਿਆ ਜਾਂਦਾ, ਇੱਦਾਂ ਦਾ ਕੁਛ ਨਹੀਂ। ਸਿੰਪਲੀ ਇਹਦੇ ਵਿੱਚੋਂ ਜਿਹੜੀ ਮਿੱਟੀ ਹੁੰਦੀ ਆ ਉਹਨੂੰ ਇੱਕ ਫੌੜੇ ਦੇ ਉੱਤੇ ਕੱਢਿਆ ਜਾਂਦਾ, ਫੌੜੇ ਨਾਲ ਫੌੜੇ ਦੇ ਉੱਤੇ ਮਿੱਟੀ ਨੂੰ ਕੱਢਿਆ ਜਾਂਦਾ ਜਦੋਂ, ਤਾਂ ਮਿੱਟੀ ਨੂੰ ਕੱਢਦਿਆਂ ਕੱਢਦਿਆਂ ਹੀ ਇਸ ਮਿੱਟੀ ਨੂੰ ਅੱਗ ਲੱਗ ਜਾਂਦੀ ਆ। ਹੁਣ ਆਪਾਂ ਨੂੰ ਇਹ ਨਹੀਂ ਪਤਾ ਗਾ ਵੀ ਇਹ ਸਿਉਣੇ ਦੀ ਮਿੱਟੀ ਆ ਜਾਂ ਕੁਛ ਹੋਰ ਤਰ੍ਹਾਂ ਦੀ ਮਿੱਟੀ ਆ, ਪਰ ਇਹ ਸਮਝ ਨਹੀਂ ਆਈ ਕਿ ਵੀ ਇਹਨੂੰ ਅੱਗ ਕਿੱਦਾਂ ਲੱਗ ਗਈ ਜਾਂ ਕੁਛ ਇੱਦਾਂ ਦਾ ਇਹਦੇ ਵਿੱਚ ਸੀਗਾ ਵੀ ਜਦੋਂ ਇਹਨੂੰ ਕੋਈ ਬਾਹਰ ਕੱਢੇ ਤਾਂ ਇਹ ਹਵਾ ਦੇ ਸੰਪਰਕ 'ਚ ਆਵੇ, ਇਹ ਆਕਸੀਜਨ ਦੇ ਸੰਪਰਕ 'ਚ ਆਵੇ ਤਾਂ ਇਹਨੂੰ ਆਪਣੇ ਆਪ ਹੀ ਅੱਗ ਲੱਗ ਜੇ। ਹੁਣ ਆਪਾਂ ਨੂੰ ਇਹਦੇ ਬਾਰੇ ਕੁਛ ਨਹੀਂ ਪਤਾ, ਮੈਂ ਕਿਸੇ ਚੀਜ਼ ਦੀ ਜਿਹੜੀ ਆ ਪੁਸ਼ਟੀ ਨਹੀਂ ਕਰਦਾ ਗਾ। ਇਹਦੇ ਬਾਰੇ ਤੁਸੀਂ ਦੱਸਿਆ ਜੋ ਜੇਕਰ ਕਿਸੇ ਨੂੰ ਨੌਲੇਜ ਹੈਗੀ ਆ ਕਮੈਂਟਾਂ ਦੇ ਵਿੱਚ। ਤਾਂ ਦੇਖੋ, ਦੁਨੀਆ ਪਰੇ ਤੋਂ ਪਰੇ ਪਈ ਆ, ਲੋਕ ਪਰੇ ਤੋਂ ਪਰੇ ਪਏ ਆ, ਕਈ ਬੰਦੇ ਇੱਦਾਂ ਦੇ ਵੀ ਬੈਠੇ ਆ ਜਿਨ੍ਹਾਂ ਨੇ ਪਰਮਾਤਮਾ ਦੀ ਉਹ ਸਿੱਧੀ ਕੀਤੀ ਆ ਕਿ ਜਿੱਥੋਂ ਤੱਕ ਆਪਾਂ ਸੋਚ ਹੀ ਨਹੀਂ ਸਕਦੇ ਗੇ, ਠੀਕ ਆ, ਜਿੱਥੋਂ ਤੱਕ ਆਪਾਂ ਜਾ ਹੀ ਨਹੀਂ ਸਕਦੇ ਗੇ। ਇੱਦਾਂ ਦੇ ਵੀ ਮਹਾਂਪੁਰਸ਼ ਹੋਏ ਆ, ਇੱਦਾਂ ਦੇ ਵੀ ਗੁਰੂ ਗਿਆਨੀ ਹੋਏ ਆ ਜਿਹੜੇ ਬੈਠੇ ਆ ਸਮਾਧੀਆਂ 'ਤੇ ਬੈਠੇ ਸੀਗੇ ਅਤੇ ਉਹਨਾਂ ਦੇ ਬੈਠਿਆਂ ਬੈਠਿਆਂ ਦੇ ਉੱਪਰ ਹੀ ਮੰਨ ਕੇ ਚੱਲੋ ਕਿ ਇੱਕ ਪਹਾੜਾਂ ਦੇ ਰੂਪ ਬਣ ਗਏ, ਪਹਾੜਾਂ ਦੇ ਰੂਪ ਲੈ ਲਏ ਉਹਨਾਂ ਨੇ, ਠੀਕ ਆ। ਹੁਣ ਪਰਮਾਤਮਾ ਦੇ ਨਾਲ ਜਿਹੜੇ ਸਿੱਧੇ ਹੋ ਜਾਂਦੇ ਆ ਉਹਨਾਂ ਦਾ ਇਹਨਾਂ ਚੀਜ਼ਾਂ ਤੋਂ ਜਿਹੜਾ ਕੀ ਆ ਵਿਸ਼ਵਾਸ ਉੱਠ ਜਾਂਦਾ ਅਤੇ ਪਰਮਾਤਮਾ ਦੇ ਨਾਲ ਜਿਹੜੇ ਬੰਦੇ ਸਿੱਧੇ ਹੋ ਜਾਂਦੇ ਆ ਉਹਨਾਂ ਦਾ ਜਿਹੜੀ ਕਿ ਸੋਚ ਉੱਤੇ ਦੀ ਹੋ ਜਾਂਦੀ ਆ, ਆਪਾਂ ਉਹਨਾਂ ਦੇ ਨਾਲ ਦਾ ਸੋਚ ਹੀ ਨਹੀਂ ਸਕਦੇ, ਆਪਾਂ ਉਹਨਾਂ ਤੱਕ ਸਾ ਸਮਝ ਹੀ ਨਹੀਂ ਸਕਦੇ, ਆਪਾਂ ਉਹਨਾਂ ਤੱਕ ਜਾ ਹੀ ਨਹੀਂ ਸਕਦੇ। ਹੁਣ ਇਹਦੇ ਬਾਰੇ ਕੀ ਚੀਜ਼ ਸੀਗੀ ਇਹ ਤੁਸੀਂ ਜ਼ਰੂਰ ਦੱਸਿਆ ਜੋ ਕਮੈਂਟਾਂ ਦੇ ਵਿੱਚ, ਅਤੇ ਆਪਣਾ YouTube channel ਆ ਗਿੱਲ ਬੀਬੀ ਜ਼ੀਰੋ ਪੰਜ Rattewala, ਉਹਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਅਤੇ ਆਪਣਾ ਫੇਸਬੁੱਕ ਪੇਜ ਨੂੰ ਵੀ ਜ਼ਰੂਰ ਫੋਲੋ ਕਰਿਆ ਜੋ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ। ਅਤੇ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜੀ, ਧੰਨਵਾਦ।